ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮਾਮਲਾ ਹੈ ਜੀ?
ਇਹ ਅਸੀਂ ਤਿੰਨ ਮੁਕੱਦਮੇ ਦਰਜ ਕੀਤੇ ਆ ਜੀ ਐਨਡੀ ਦੇ। ਇੱਕ ਮੁਕੱਦਮਾ ਨੰਬਰ ਛਿਆਸੀ ਹੈ ਜੀ, ਇਹ ਦੋਸ਼ੀ ਗੁਰਸੇਵਕ ਸਿੰਘ ਉਰਫ ਸੇਵਕ, ਪੁੱਤਰ ਦਵਿੰਦਰ ਸਿੰਘ, ਵਾਸੀ ਘਨੂਪੁਰ ਕਾਲੇ, ਇਹਦੇ ਕੋਲ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਇੱਕ ਮੁਕੱਦਮਾ ਨੰਬਰ ਅਠਾਸੀ, ਇਹ ਰਣਜੀਤ ਸਿੰਘ ਏਲੀਅਸ ਰੰਗਾ, ਸਨ of Jaswant Singh, Baba Jeevan Singh colony, ਗੁਰੂ ਕੀ ਵਡਾਲੀ, ਇਹ ਤੋਂ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ। ਇੱਕ ਤੀਸਰਾ ਮੁਕੱਦਮਾ ਜੀ ਉਨਾਨਵੇਂ ਨੰਬਰ, ਇਹ ਰਾਮ ਸਿੰਘ ਏਲੀਅਸ ਲੱਡੂ, ਪੁੱਤਰ ਜੋਗਿੰਦਰ ਸਿੰਘ, ਆਬਾਦੀ ਨਾਨਕਪੁਰਾ, ਗੁਰੂ ਕੀ ਵਡਾਲੀ, ਇਹ ਤੋਂ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਇਹ ਸਾਰਿਆਂ ਦੇ ਆਪਸ ਚ ਕਨੈਕਟ ਹੈ ਜੀ ਕਿ ਇਕੱਲੇ ਇਕੱਲੇ ਨੇ ਜੀ ਇਹ ਵੱਖੋ ਵੱਖ?
ਇਹ ਅਹ, ਜਿਹੜਾ ਪਹਿਲਾ ਵਾ ਘਨੂਪੁਰ ਕਾਲੇ ਵਾਲਾ, ਉਹ ਤਾਂ ਇਕੱਲਾ ਹੈ ਜੀ।
ਜੀ,
ਬਾਕੀ ਇਹਨਾਂ ਦੋਨਾਂ ਦਾ ਲਿੰਕ ਆਪਸ ਵਿੱਚ ਜੁੜਦਾ ਹੈ ਜੀ।
ਇਹ ਸਰ ਕਿੱਥੋਂ ਲੈ ਕੇ ਆਏ ਸੀ ਨਸ਼ਾ ਜੀ?
ਇਹ ਅੱਗੇ ਅਸੀਂ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਆ ਉਹ ਪਤਾ ਕਰ ਰਹੇ ਹਾਂ। ਉਹ ਪਤਾ ਕਰਨ ਤੋਂ ਬਾਅਦ ਜਿਹੜੀ ਉਹ ਅਗਲਾ ਜੋ ਵੀ
ਇਹਨਾਂ ਤੇ ਪਹਿਲੇ ਵੀ ਕੋਈ ਮੁਕੱਦਮੇ ਦਰਜ ਨੇ ਜੀ ਐਂਡ?
ਹਾਂਜੀ, ਪਹਿਲਾਂ ਦਰਜ ਹੈ ਜੀ।
ਇਹਨਾਂ ਦਾ ਰਿਮਾਂਡ ਵਗੈਰਾ ਮਿਲਿਆ ਜੀ?
ਅੱਜ ਪੇਸ਼ ਕਰਾਂਗੇ ਜੀ, ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਜੀ।
ਤੇ ਕਿੰਨੀ ਅ, ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ ਜੀ?
ਸੌ ਗ੍ਰਾਮ ਇੱਕ ਵਾਲੇ ਆ ਜੀ, ਦੋ ਸੌ ਪਚਵੰਜਾ ਗ੍ਰਾਮ ਇੱਕ ਆ, ਦਸ ਗ੍ਰਾਮ ਇੱਕ ਹੈ ਜੀ।
ਠੀਕ ਹੈ, ਠੀਕ ਹੈ ਸਰ।
ਇਹਨਾਂ ਮੁਕੱਦਮੇ 'ਚ।